ਆਪਣੀ ਬੀਬੀ ਜੀ ਖੜੇ ਆ, ਇਹਨਾਂ ਦੇ ਪਰਿਵਾਰ ਧਰਮੀ ਫੌਜੀ ਪਰਿਵਾਰ ਹੈ, ਮੇਰੇ ਨਾਲ ਧਰਮੀ ਫੌਜੀ ਪਰਿਵਾਰ ਆਏ ਆ। ਇਹਨਾਂ ਦਾ ਕੀ ਨੁਕਸ, ਕੀ ਇਹਨਾਂ ਦਾ ਗੁਨਾਹ ਹੈ? ਜੇ ਅੱਜ ਉਹ ਨਾ ਛੱਡ ਕੇ ਆਉਂਦੇ ਬੈਰਕ, ਇਹਨਾਂ ਨੂੰ ਆਈ ਨਾ ਗੁੱਸਾ ਆਇਆ, ਜਜ਼ਬਾਤ ਭੜਕੇ ਕਿ ਸਾਡੇ ਦਰਬਾਰ ਸਾਹਿਬ ਤੇ ਇੰਦਰਾ ਨੇ ਹਮਲਾ ਕਰਤਾ, ਅਸੀਂ ਰੱਖਿਆ ਕਰਾਂਗੇ। ਆਪਣੀਆਂ ਫੌਜ ਵਿੱਚੋਂ ਆਪਣੀਆਂ ਬੰਦੂਕਾਂ, ਜਿਹੜਾ ਕੁਛ ਕੁਛ ਸੀ, ਕਿਸੇ ਕੋਲੇ ਤੋਪ ਸੀ, ਕਿਸੇ ਕੋਲੇ ਬੰਦੂਕ ਸੀ, ਸਾਰਾ ਚੱਕ ਕੇ ਚੱਲ ਪਏ, 6-600, 5-500। ਇਹਨਾਂ ਨੂੰ ਘੇਰੇ ਘੇਰੇ ਪਏ, ਇਹਨਾਂ ਤੋਂ ਕਈ ਸ਼ਹੀਦ ਹੋਏ, ਕਿੰਨਾਂ ਨੂੰ ਫੜ ਕੇ ਅੰਦਰ ਕੀਤਾ, 8-8, 10-10 ਸਾਲ ਜੇਲ੍ਹਾਂ ਕਟਾਈਆਂ ਇਹਨਾਂ ਨੂੰ, ਫਿਰ ਘਰੇ ਭੇਜ ਦਿੱਤਾ। ਅੱਜ ਜੇ ਇਹਨੂੰ ਨਾ ਕਰਦੇ, ਜੇ ਗੱਦਾਰੀ ਕਰਦੇ ਜਾਂ ਕੋਈ ਨਾ ਕਰਦੇ, ਅੱਜ ਕੋਈ ਮੇਜਰ ਹੋਣਾ ਸੀ, ਕੋਈ ਕਰਨਲ ਹੋਣਾ ਸੀ ਫੌਜ ਦੇ ਵਿੱਚ, ਜਿਹੜੇ ਅੱਜ ਘਰੇ ਬੈਠੇ ਆ। ਇਹਨਾਂ ਨੂੰ ਸੰਭਾਲਿਆ ਐਸਜੀਪੀਸੀ ਨੇ, ਇਹਨਾਂ ਨੂੰ ਸੰਭਾਲਿਆ ਅਕਾਲੀ ਦਲ ਨੇ। ਇਸ ਕਰਕੇ ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰ ਕਰ ਨੁਕਸਾਨ ਇੰਨਾ ਹੋ ਗਿਆ ਕਿ ਅੱਜ ਆਪਣੇ ਗੁਰੂ ਘਰਾਂ ਤੇ ਵੀ ਕਬਜ਼ਾ ਹੋ ਗਿਆ। ਤਖਤ ਹਜ਼ੂਰ ਸਾਹਿਬ ਸਾਰੇ ਦਰਸ਼ਨ ਵਾਸਤੇ ਜਾਂਦੇ ਕਿ ਨਹੀਂ? ਸਾਰੇ ਗਏ ਹੋ ਹਜ਼ੂਰ ਸਾਹਿਬ ਦਰਸ਼ਨ ਵਾਸਤੇ? ਹਜ਼ੂਰ ਸਾਹਿਬ ਦਾ ਕੰਟਰੋਲ ਹੁਣ ਕੌਮ ਕੋਲੇ ਨਹੀਂ ਰਿਹਾ, ਮਹਾਰਾਸ਼ਟਰ ਸਰਕਾਰ ਨੇ ਕਬਜ਼ਾ ਕਰ ਲਿਆ ਕੰਟਰੋਲ। ਤਖਤ ਪਟਨਾ ਸਾਹਿਬ ਤੇ ਬਿਹਾਰ ਸਰਕਾਰ ਨੇ ਕਰ ਲਿਆ, ਜਦੋਂ ਦਾ ਤੁਸੀਂ ਅਕਾਲੀ ਦਲ ਕਮਜ਼ੋਰ ਕਰਤਾ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅਕਾਲੀ ਵਰਕਰਾਂ ਨੇ Punjab ਜਾ ਕੇ ਆਜ਼ਾਦ ਕਰਾਏ ਗੁਰੂ ਘਰ, ਉੱਥੇ ਵੀ ਵੋਟ ਦਾ ਹੱਕ ਕਰਾ ਕੇ ਦਿੱਤਾ। ਅੱਜ ਬੀਜੇਪੀ ਸਰਕਾਰ ਨੇ ਉਹਦੇ ਤੇ ਕਬਜ਼ਾ ਕਰ ਲਿਆ। ਛੋਟੀ ਆਹ ਸਾਰਾ ਕੁਝ 10 ਸਾਲਾਂ ਜਦੋਂ ਤੁਸੀਂ ਅਕਾਲੀ ਦਲ ਕਮਜ਼ੋਰ ਕੀਤਾ। ਐਸਜੀਪੀਸੀ ਸਾਡੀ ਆਪਣੀ ਪਾਰਲੀਮੈਂਟ ਜਿਹੜੇ ਅੰਗਰੇਜ਼ ਨਹੀਂ ਤੋੜ ਸਕੇ, ਆ ਵੀ ਤੋੜਤੀ ਉਹਨਾਂ ਨੇ। ਹਰਿਆਣਾ ਅਲੱਗ ਕਰਤਾ, ਉਹਦੇ ਚ ਫਿਰ ਤੋਂ ਬੀਜੇਪੀ ਹਰਿਆਣਾ ਸਰਕਾਰ ਨੇ ਕਬਜ਼ਾ ਕਰ ਲਿਆ। ਤੁਹਾਡੇ ਕੋਲ ਇੰਨਾ ਕੁ ਬਚਿਆ ਹੁਣ। ਇੱਥੇ ਵੀ ਪੂਰਾ ਜ਼ੋਰ ਲਾਇਆ ਸੀ, ਆ ਨਵਾਂ ਚੁੱਲ੍ਹਾ ਦਲ ਤੇ ਦੂਜੇ ਜਾਲੀ ਬੜੇ ਆ, ਉਹਨਾਂ ਦਾ ਨਿਸ਼ਾਨਾ ਸਾਰੇ ਏਜੰਸੀਆਂ ਦੇ ਪਿੱਛੋਂ ਚੱਲੇ ਆ ਕਿ ਆਪਾਂ ਕੰਟਰੋਲ ਕਰੀਏ। ਜੇ ਇੱਥੇ ਵੀ ਕੰਟਰੋਲ ਕਰ ਜਾਣ, ਫਿਰ ਤੁਹਾਡੇ ਪੱਲੇ ਕੁਝ ਨਹੀਂ ਰਹਿਣਾ। ਇਸ ਕਰਕੇ ਬਚਾ ਲਓ ਆਪਣੇ ਆਪ ਨੂੰ। ਖਾਲਸਾ ਜੀ, ਗੁਰੂ ਸਾਹਿਬ ਨੇ ਆਪਣੇ ਗੁਰੂ ਸਾਹਿਬ ਨੇ ਸਾਹਿਬਜ਼ਾਦੇ ਸ਼ਹੀਦ ਆਪਣੀ ਕੌਮ ਕਰਕੇ, ਆਪਣੇ ਪੰਥ ਕਰਕੇ ਸ਼ਹੀਦੀ ਦੇਤੀ, ਤੇ ਆਪਾਂ ਆਪਣੀ ਕੌਮ ਦੀ ਰੱਖਿਆ ਵਾਸਤੇ ਆਪਣੀ ਫੌਜ ਨੂੰ ਸ਼ਹੀਦ ਕਰੀ ਜਾਂਦੇ ਹੋ। ਅੱਜ ਅਮਰੀਕਾ ਨਾਲ ਕੋਈ ਪੰਗਾ ਕਿਉਂ ਨਹੀਂ ਲੈਂਦਾ? ਫੌਜ ਤਕੜੀ ਹੈ। ਅੱਜ ਤੁਹਾਡੇ ਨਾਲ ਕੋਈ ਪੰਗਾ ਲੈਂਦਾ, ਤੁਸੀਂ ਕਹਿੰਦੇ ਅਕਾਲੀ ਦਲ ਕੀ ਹੈ, 2 ਐਮਐਲਏ ਰਹਿ ਗਏ ਇਹਨਾਂ ਦੇ। ਹੁਣ ਜਿਹੜਾ ਆਉਂਦਾ, ਹੁਣ ਤੁਸੀਂ ਅਰਦਾਸ ਰੋਜ਼ ਕਰਦੇ ਹੋ ਰਾਜ ਕਰੇਗਾ ਖਾਲਸਾ, ਤੇ ਰਾਜ ਦੇਤਾ ਖਾਲਸਿਆਂ ਨੇ ਦਿੱਲੀ ਵਾਲਿਆਂ ਨੂੰ, ਕੇਜਰੀਵਾਲ ਨੂੰ। ਉਹ ਰੋਜ਼ ਆਉਂਦਾ, ਲੁੱਟਦਾ, ਕਰਦਾ, ਧੱਕੇ ਕਰਦਾ, ਬੁਰਾ ਹਾਲ ਆ, ਥੋੜੀਆਂ ਜ਼ਮੀਨਾਂ ਖੋਹ ਕੇ ਲੈ ਜਾਣੀਆਂ ਨੇ।
ਅਕਾਲੀ ਦਲ ਹੈ। ਜਿਹੜੇ ਪੁਰਾਣੇ ਬਜ਼ੁਰਗ ਹੈ, ਯਾਦ ਕਰੋ ਕੀ ਕੀਤਾ ਅਕਾਲੀ ਦਲ ਨੇ ਕੌਮ ਖਾਤਰ, ਆਪਣੇ Punjab ਖਾਤਰ, ਕਿਸਾਨੀ ਖਾਤਰ ਵੀ। ਆ ਜਿੰਨੀਆਂ ਬੰਮੀਆਂ, ਪਹਿਲੇ ਪੁਰਾਣੇ ਬਜ਼ੁਰਗ ਜਾਣਦੇ ਹੋਣੇ ਆ, ਬਿੱਲ ਭਰਨ ਜਾਂਦੇ ਹੁੰਦੇ ਸੀ ਨਾ ਕਿਤੇ ਆਪਾਂ ਬਿਜਲੀ ਮਹਿਕਮੇ 'ਚ। ਕੌਣ ਕਿਹਨੇ ਕਿਹਨੇ ਭਰਿਆ? ਬਜ਼ੁਰਗ ਹੱਥ ਖੜੇ ਕਰੇ। ਮਤਲਬ ਸਾਰਿਆਂ ਨੇ ਕੀਤਾ ਹੋਣਾ ਬੰਮੀਆਂ ਦੇ। ਤੇ ਹੁਣ ਭੁੱਲੇ ਨਵੇਂ ਪੀੜ੍ਹੀ ਨੂੰ ਤਾਂ ਪਤਾ ਨਹੀਂ, ਸ਼ਾਇਦ ਸੋਚਦੇ ਆ ਕਿ ਪੂਰੀ ਜ਼ਿੰਦਗੀ ਮੁਫਤ ਰਹੀ ਹੋਣੀ ਹੈ। ਆ ਮੁਫਤ ਨਹੀਂ ਸੀ, ਬਿੱਲ ਭਰਦੇ ਸੀ। ਆ ਪੈਨਸ਼ਨ ਲੋਕਾਂ ਨੂੰ ਮਾਫ ਕਰਕੇ ਵੱਡੇ ਬਾਪੂ ਬਾਦਲ ਨੇ ਕੀਤੀ। ਆ ਜਿੰਨੇ 15 ਲੱਖ ਟਿਊਬਵੈੱਲ ਕਨੈਕਸ਼ਨ ਹੈ, 13.5 ਲੱਖ ਕਨੈਕਸ਼ਨ ਉਹਨਾਂ ਚੋਂ ਅਕਾਲੀ ਦਲ ਨੇ ਦਿੱਤੇ ਆ। ਆ ਜਿੰਨਾ ਪਹਿਲੇ ਐਮਐਸਪੀ ਆਪਣੀ ਕਣਕ ਤੇ ਝੋਨੇ ਸੀ, 1960 ਚ ਅਕਾਲੀ ਦਲ ਨੇ ਮੋਰਚਾ ਲਾ ਕੇ Punjab ਖਾਤਰ ਹਰਿਆਣੇ ਉਦੋਂ ਇਕੱਠਾ ਆਪਾਂ ਐਮਐਸਪੀ ਦਵਾਈ। ਅੱਜ ਵੀ ਯੂਪੀ ਚਲੇ ਜਾਓ, ਬਿਹਾਰ ਚਲੇ ਜਾਓ, ਤੁਹਾਨੂੰ ਫਸਲ ਲੈ ਕੇ ਦੁਕਾਨਾਂ ਤੇ ਜਾਣਾ ਪੈਂਦਾ ਹੈ, ਕਿੰਨੀ ਦੀ ਲਾਉਂਗੇ, ਕਿੰਨੀ ਦੀ ਲਾਉਂਗੇ, ਜਿਹੜਾ ਤੁਹਾਨੂੰ ਇੰਨੀ ਮੌਜ ਬਣੀ ਹੈ। ਆ ਪਿੰਡਾਂ 'ਚ ਮੰਡੀਆਂ ਨਹੀਂ ਹੁੰਦੀਆਂ ਸੀ। ਤੁਹਾਡੇ ਸਾਰੇ ਬਜ਼ੁਰਗ ਮੈਨੂੰ ਲੱਗਦਾ ਤਰਨਤਾਰਨ ਸਾਹਿਬ ਜਾਂ ਅੰਮ੍ਰਿਤਸਰ ਕਣਕ ਵੇਚਣ ਜਾਂਦੇ ਸੀ, ਝੋਨਾ ਵੇਚਣ ਜਾਂਦੇ ਸੀ। ਇੱਥੇ ਹੁਣ ਪਿੰਡ ਪਿੰਡ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਦੇਣ ਵਾਲਾ ਅਕਾਲੀ ਦਲ ਹੈ। ਜਿੰਨੀਆਂ ਵੀ ਸਹੂਲਤਾਂ ਸਾਰੀਆਂ ਦੇਣ ਵਾਲਾ, ਜਿੰਨੀਆਂ ਸੜਕਾਂ ਬਣੀਆਂ Punjab 'ਚ ਅਕਾਲੀ ਦਲ ਦੀ ਦੇਣ ਹੈ। ਆ ਜਿਹੜੀ ਬਿਜਲੀ ਹੈ ਥਰਮਲ ਪਲਾਂਟਾਂ ਤੋਂ ਆਉਂਦੀ ਹੈ, ਸਾਰੇ ਹੀ 100% ਥਰਮਲ ਪਲਾਂਟ ਅਕਾਲੀ ਦਲ ਨੇ ਬਣਾਇਆ, ਇੱਕ ਵੀ ਥਰਮਲ ਪਲਾਂਟ ਕਾਂਗਰਸ ਦਾ ਨਹੀਂ ਹੈ। ਜਿੰਨੇ ਏਅਰਪੋਰਟ ਹੈ ਸਾਰੇ ਅਕਾਲੀ ਦਲ ਨੇ ਬਣਾਏ ਆ। ਜਿੰਨੇ ਡੈਮ ਹੈ, ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਅਕਾਲੀ ਦਲ ਨੇ ਬਣਾਏ ਆ। ਲੰਬੀ ਲਿਸਟ ਹੈ। ਇੱਕ ਨਿਸ਼ਾਨੀ ਜੇ ਕੋਈ ਕਾਂਗਰਸੀ ਆ ਜਾਏ ਜਾਂ ਆ ਜਾਏ, ਉਹਨੂੰ ਦੱਸੋ ਸਾਨੂੰ ਇੱਕ ਨਿਸ਼ਾਨੀ ਦੱਸ ਦਿਓ ਜਿਹੜੀ ਤੁਸੀਂ 20 ਸਾਲ ਰਾਜ ਕੀਤਾ ਹੈ, ਤੁਸੀਂ ਕੀ ਨਿਸ਼ਾਨੀ ਹੈ? ਇਸ ਕਰਕੇ ਹੁਣ ਆਪਾਂ ਤਜਰਬੇ ਨਾ ਕਰੀਏ, ਬਹੁਤ ਹੋ ਗਿਆ, ਬਚਾ ਲਓ Punjab. ਜਿਵੇਂ ਜੇ Punjab 'ਚ ਹੋਰ ਨੁਕਸਾਨ ਹੋ ਗਿਆ ਨਾ, ਫਿਰ ਬਚਾਉਣਾ ਬੜਾ ਔਖਾ ਹੋ ਜਾਣਾ। ਧਰਮੀ ਫੌਜੀ ਪਰਿਵਾਰ ਹੈ, ਬੀਬੀ ਜੀ ਕਿੰਨੇ ਪ੍ਰਿੰਸੀਪਲ ਰਹੇ ਹੈ, ਪ੍ਰਿੰਸੀਪਲ ਰੰਧਾਵਾ ਜੀ। ਦੇਖੋ ਇੱਕ ਨੇਕ ਇਨਸਾਨ ਹੈ। ਆ ਉਹ ਪਰਿਵਾਰ ਹੈ ਜਿਹਨੇ ਕੌਮ ਖਾਤਰ ਸਾਰਾ ਕੁਝ ਕੁਰਬਾਨ ਕਰਤਾ। ਇਸ ਕਰਕੇ ਆਪਣਾ ਫਰਜ਼ ਬਣਦਾ ਹੈ, ਆਪਣਾ ਫਰਜ਼ ਸਭ ਤੋਂ ਵੱਡਾ ਬਣਦਾ ਹੈ, ਆਪਣੀ ਜਥੇਬੰਦੀ ਨੂੰ ਤਗੜਾ ਕਰ ਲਈਏ। ਖੇਤਰੀ ਪਾਰਟੀ ਇਕੱਲੀ ਹੈ ਜਿਹੜੀ ਤੁਹਾਡੀ ਲੜਾਈ ਲੜਦੀ ਹੈ। ਤੁਹਾਡੇ ਸਾਹਮਣੇ ਨਹੀਂ ਆ ਗਈ ਗੱਲ, ਆ ਹੜ੍ਹ ਆਏ ਹੈ, ਕਿਤੇ ਕਾਂਗਰਸੀਆਂ ਨੇ ਜਾ ਕੇ ਬਾਂਹ ਫੜੀ ਕਿ ਝਾੜੂ ਵਾਲੇ ਨੇ ਫੜੀ, ਬੀਜੇਪੀ ਵਾਲੇ ਨੇ ਫੜੀ? ਆਪਣੇ ਤੋਂ ਜ਼ਿਆਦਾ, ਅਕਾਲੀ ਤੋਂ ਜ਼ਿਆਦਾ ਸਾਧਨ ਉਹਨਾਂ ਕੋਲੇ ਹੈ, ਉਹ ਤਾਂ ਅਰਬਾਂਪਤੀ ਹੈ।
ਜੇ ਗੱਲ ਕੀਤੀ ਫੜੀ ਤਾਂ ਤੁਹਾਡੀ ਆਪਣੀ ਜਥੇਬੰਦੀ ਨੇ, ਕਿਉਂਕਿ ਤੁਸੀਂ ਸਾਡੇ ਪਰਿਵਾਰ ਦੇ ਮੈਂਬਰ ਹੋ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਕਿਉਂਕਿ ਅੱਜ ਕਈ ਪ੍ਰੋਗਰਾਮ ਮੈਂ ਲੇਟ ਵੀ ਚੱਲ ਰਿਹਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਬੇਨਤੀ ਕਰਦਾ 11 ਤਰੀਕ ਨੂੰ ਤੁਸੀਂ Punjab ਨੂੰ ਬਚਾ ਸਕਦੇ ਹੋ। ਸਾਰੇ Punjab ਖਾਲਸਾ ਪੰਥ ਦੀ ਨਿਗਾਹ ਮਾਝੇ ਤੇ ਹੈ। ਤਰਨਤਾਰਨ ਵਾਲਿਓ, ਸਾਨੂੰ ਤੁਹਾਡੇ ਤੇ ਮਾਣ ਹੈ। ਨਾਲੇ ਸਾਡਾ ਵੀ ਬਾਦਲ ਪਰਿਵਾਰ ਦਾ ਜੱਦੀ ਪਿੰਡ ਇਸ ਹਲਕੇ 'ਚ ਹੀ ਹੈ ਮੂਸੇ। ਮੈਂ ਮਾਝੇ ਵਾਲੀ ਬੋਲੀ ਸਿੱਖ ਰਿਹਾ ਹੁਣ ਥੋੜਾ ਮੋਟਾ ਹੈ। ਯਾਰ ਪਰਵਾਹ ਨੇ ਕਾਰਡ ਕੱਟਤੇ ਕੁੱਟਤੇ, ਸਾਲ ਰੁਕ ਜਾਓ, ਨੇਰੀ ਲਿਆ ਦੂੰ ਤੁਹਾਨੂੰ। ਮੈਂ ਸਰਪੰਚਾਂ ਨੂੰ ਕਹਿਣਾ ਚਾਹਣਾ, ਆਪਾਂ ਇਹਨਾਂ ਤੋਂ ਗ੍ਰਾਂਟ ਲੈਣੀ ਨਹੀਂ ਹੈ, ਲੈਣੀ ਨਹੀਂ ਹੈ, ਸਿੱਧੀ ਗੱਲ। ਜਿੰਨੀ ਤੁਹਾਨੂੰ ਕਹਿੰਦੇ ਸੀ ਨਾ ਕਿ ਹੁਣ ਕੀ ਕਰਦਾ ਹਰਮੀਤ, ਚੈੱਕ ਦਿਖਾਉਂਦਾ ਕਿ ਜੀ ਜੇ ਵੋਟ ਪਾਉਂਗੇ ਤੇ ਆਹ ਲੈ ਲੈ ਚੈੱਕ, ਜੇ ਘਟ ਗਈ ਤੇ ਨਹੀਂ ਵਾਪਸ। ਜਿੰਨੀ ਉਹਨੇ ਚੈੱਕ ਦਿਖਾਇਆ 10 ਗੁਣਾ ਮੈਂ ਸਰਕਾਰ ਆ ਜਾਏਗਾ, ਆਪਣੀ ਸਰਕਾਰ ਤੋਂ ਲਵਾਂਗੇ 5-5 10-10 ਕਰੋੜ, ਇਹਨਾਂ ਦੇ 15-20 ਲੱਖ ਤੋਂ ਕੀ ਲੈਣਾ। ਤਰਨ ਤਾਰਨ ਵਾਲਿਓ, ਮੈਨੂੰ ਤੁਹਾਨੂੰ ਜ਼ਬਾਨ ਹੈ, ਮੇਰੀ ਜ਼ਬਾਨ ਤੁਹਾਨੂੰ ਹੈ, ਐ ਬਣਾ ਦੂੰ ਪਿੰਡ ਸਾਰੇ। ਤੁਹਾਨੂੰ ਯਾਦ ਹੈ ਮੈਂ ਜਿੱਥੇ ਜ਼ਬਾਨ ਦੇਣਾ ਪੂਰੀ ਕਰਦਾ ਕਿ ਨਹੀਂ? ਮੈਂ ਪਾਣੀ ਵਾਲੀ ਬੱਸ ਦੀ ਗੱਲ ਕੀਤੀ, ਚਲਾਤੀ ਸੀ ਕਿ ਨਹੀਂ? ਉਹ ਕਹਿੰਦੇ ਕਿਵੇਂ ਚੱਲੂਗੀ, ਮੈਂ ਕਿਹਾ ਚਲਾ ਦੂੰ। ਮੈਂ ਕਿਹਾ ਸੜਕਾਂ ਐਸੀਆਂ ਬਣਾ ਦੂੰ, ਬੰਬ ਸਿੱਟ ਦਿਓ, ਕੁਝ ਨਹੀਂ ਹੁੰਦਾ। ਆਹ ਦੇਖੋ ਅੰਮ੍ਰਿਤਸਰ ਤੋਂ ਜਾਂਦੀਆਂ ਬਠਿੰਡੇ ਤੱਕ, ਅੰਮ੍ਰਿਤਸਰ ਤੋਂ ਇੱਧਰ ਜਾਂਦੀਆਂ, ਏਡੇ ਏਡੇ ਸੀਮੈਂਟ ਦੇ ਲਾਏ ਆ। ਕਿਉਂਕਿ ਅਸੀਂ ਕਿਤੇ ਤੁਹਾਨੂੰ ਲਾਰਾ ਨਹੀਂ ਲਾਵਾਂਗੇ, ਤੁਸੀਂ ਤਾਂ ਸਾਡੇ ਬਜ਼ੁਰਗ, ਆਪਣੇ ਘਰ ਵਾਲੇ ਨੂੰ ਕੋਈ ਝੂਠ ਬੋਲਦਾ ਹੁੰਦਾ? ਸਰਕਾਰਾਂ ਕੋਲੇ ਵਾਧੂ ਸਾਧਨ ਹੈ। ਮੈਂ ਜਿੰਨੇ 13,000 ਪਿੰਡ ਹੈ ਉਹਨਾਂ ਤੋਂ 4-5 ਹਜ਼ਾਰ ਬੰਦੇ ਪਿੰਡ ਦਾ ਵਧੀਆ ਬਣਿਆ ਹੈ। ਜਿੰਨੇ ਸਾਰੇ ਬਾਕੀ ਪਿੰਡ ਹੈ ਸਾਰਿਆਂ ਸੀਮੈਂਟ, ਗਲੀਆਂ, ਨਾਲੀਆਂ, ਸਾਰਾ ਸਿਸਟਮ ਇੱਕ ਵਾਢੇ ਕੋਡ ਕੱਢ ਦੇਣਾ ਮੈਂ ਅਗਲੇ 5 ਸਾਲਾਂ 'ਚ। 20-25 ਹਜ਼ਾਰ ਕਰੋੜ ਲੱਗਣਾ, ਲਾ ਕੇ ਮੁਕਾਵਾਂਗੇ। ਖਜ਼ਾਨਾ ਤੁਹਾਡੇ ਪਿੰਡਾਂ ਤਰਫ ਹੀ ਹੋਣਾ ਸਾਰਾ ਕੁਝ। ਇਸ ਕਰਕੇ ਵਾਪਸ ਉਹ ਖੁਸ਼ੀਆਂ ਲੈ ਕੇ ਆਈਏ ਜਿਹੜੇ 10 ਸਾਲ ਪਹਿਲੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।